ਲੰਘੇ ਦਿਨੀਂ ਕਾਂਗਰਸ ਵੱਲੋਂ ਸਮਰਾਲਾ ਦੇ ਵਿੱਚ ਰੈਲੀ ਰੱਖੀ ਗਈ, ਜਿਸ ਦੇ ਵਿੱਚ ਮੱਲਿਕਾ ਅਰਜੁਨ ਖੜਗੇ ਪਹੁੰਚ ਰਹੇ ਸਨ, ਪਰ ਉੱਥੇ ਇੱਕ ਝੂਠੀ ਹਵਾ ਫੈਲਾਈ ਗਈ ਕਿ ਉਸ ਰੈਲੀ ਦੇ ਵਿੱਚ ਲੋਕ ਨਹੀਂ ਦਿਖਾਈ ਦਿੱਤੇ। ਇਹ ਝੂਠੀ ਅਫਵਾਹ ਫੈਲਾਈ ਗਈ ਕਿ ਉੱਥੇ ਇਕੱਠ ਨਹੀਂ ਸੀ। ਉਹਨਾਂ ਨੇ ਕਿਹਾ ਕਿ ਜਦੋਂ ਮੱਲਿਕਾ ਅਰਜੁਨ ਖੜਗੇ ਬੋਲਣ ਲੱਗੇ ਤਾਂ ਲੋਕ ਕੁਰਸੀਆਂ ਤੋਂ ਉੱਠ ਕੇ ਚਲੇ ਗਏ। ਇਹ ਝੂਠੀ ਅਫਵਾਹ ਫੈਲਾਈ ਗਈ ਤੇ ਜਿਸ ਤੋਂ ਬਾਅਦ ਇੱਕ ਲੈਟਰ ਵੀ ਵਾਇਰਲ ਹੁੰਦਾ ਹੈ, ਜਿਸ ਦੇ ਵਿੱਚ ਕੁਝ ਕਾਂਗਰਸੀ ਆਪਣੇ ਆਪ ਨੂੰ ਲੀਡਰ ਜੋ ਕਹਿੰਦੇ ਨੇ, ਉਹਨਾਂ ਦੇ ਵੱਲੋਂ ਲੈਟਰ ਵਾਇਰਲ ਕੀਤਾ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਇਹ ਬਹੁਤ ਬੇਇੱਜ਼ਤੀ ਕੀਤੀ ਗਈ ਹੈ ਮੱਲਿਕਾ ਅਰਜੁਨ ਖੜਗੇ ਜੀ ਦੀ। ਤੇ ਇਸ ਤੋਂ ਇਲਾਵਾ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੇ ਨਾਲ ਖੜਨ ਦੀ ਗੱਲ ਕੀਤੀ ਹੈ। ਜੋ ਲੈਟਰ ਵਾਇਰਲ ਹੋਇਆ ਉਸ ਦੇ ਵਿੱਚ ਕੁਝ ਨਾਮ ਸੀ ਮਹੇਸ਼ ਇੰਦਰ ਸਿੰਘ ਜੋ ਸਾਬਕਾ ਵਿਧਾਇਕ ਨੇ, ਸੁਰਜੀਤ ਸਿੰਘ ਧੀਮਾਨ ਜੋ ਸਾਬਕਾ ਵਿਧਾਇਕ ਨੇ, ਨਿਰਮਲ ਸਿੰਘ ਸਤਰਾਣਾ ਜੋ ਸਾਬਕਾ ਵਿਧਾਇਕ ਨੇ, ਨਾਜਰ ਸਿੰਘ ਮਾਨਸ਼ਾਹੀਆ, ਜਗਦੇਵ ਸਿੰਘ ਕਮਾਲੂ, ਪਿਰਮਲ ਸਿੰਘ ਭੰਦੌੜ, ਹਰਵਿੰਦਰ ਸਿੰਘ ਲਾਡੀ, ਵਿਜੇ ਕਾਲੜਾ, ਬੰਟੀ ਵਿਸ਼ਵਨਾਥ ਬੰਟੀ ਵਿਸ਼ਵਨਾਥ ਤੇ ਰਾਜਵੀਰ ਸਿੰਘ ਰਾਜਾ ਮਹਾਰਾਜ। ਇਹ ਨਾਮ ਲੈਟਰ ਦੇ ਵਿੱਚ ਛਾਪੇ ਗਏ ਸੀ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ ਕੁਝ ਅਜਿਹੇ ਲੀਡਰ ਨੇ ਜਿਨ੍ਹਾਂ ਨੂੰ ਕਾਂਗਰਸ ਨੇ ਪਹਿਲਾਂ ਹੀ ਅਹੁਦੇਦਾਰੀਆਂ ਤੋਂ ਹਟਾ ਦਿੱਤਾ, ਕਾਂਗਰਸ ਨੇ ਉਹਨਾਂ ਨੂੰ ਛੇਕ ਦਿੱਤਾ। ਪਰ ਵਿੱਚ ਕੁਝ ਨਾਮ ਅਜਿਹੇ ਵੀ ਨੇ ਜਿਨ੍ਹਾਂ ਨੇ ਹੁਣ ਲੈਟਰ ਜਾਰੀ ਕੀਤੇ ਨੇ। ਉਹਨਾਂ ਨੇ ਕਿਹਾ ਕਿ ਸਾਡਾ ਇਸ ਲੈਟਰ ਨਾਲ ਕੋਈ ਲੈਣ ਦੇਣ ਨਹੀਂ ਹੈ, ਝੂਠਾ ਲੈਟਰ ਬਣਾ ਕੇ ਇਹ ਵਾਇਰਲ ਕੀਤਾ ਗਿਆ। ਉਹਨਾਂ ਨੇ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਇਹ ਲੈਟਰ ਭੇਜਿਆ। ਉਹਨਾਂ ਦੇ ਵਿੱਚ ਵਿਜੇ ਕਾਲੜਾ ਅਤੇ ਵਿਸ਼ਵਨਾਥ ਬੰਟੀ ਦਾ ਨਾਮ ਹੈ। ਉਹਨਾਂ ਨੇ ਕਿਹਾ ਕਿ ਸਾਡਾ ਇਸ ਲੈਟਰ ਨਾਲ ਕੋਈ ਲੈਣ ਦੇਣ ਨਹੀਂ ਹੈ ਅਤੇ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਜੋ ਉੱਥੇ ਇਕੱਠ ਸੀ, ਵੱਡੀ ਤਾਦਾਦ ਦੇ ਵਿੱਚ ਲੋਕ ਰੈਲੀ ਦੇ ਵਿੱਚ ਪਹੁੰਚੇ ਸਨ, ਪਰ ਵਿਰੋਧੀ ਧੜਿਆਂ ਵੱਲੋਂ ਇਹ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ। ਲੈਟਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਜੋ ਨਾਮ ਹੈ ਉਹ ਸ਼ਰੇਆਮ ਲਿਖਿਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਜੋ ਪ੍ਰਸ਼ਾਸਕ ਨੇ, ਜੋ ਉਹਨੂੰ ਪਸੰਦ ਕਰਦੇ ਨੇ, ਉਹਨਾਂ ਵੱਲੋਂ ਇਹ ਲੈਟਰ ਝੂਠਾ ਬਣਾ ਕੇ ਵਾਇਰਲ ਕੀਤਾ ਗਿਆ, ਪਰ ਅਸੀਂ ਇਸ ਲੈਟਰ ਦੀ ਤੁਹਾਨੂੰ ਅਸਲ ਸੱਚਾਈ ਦੱਸ ਦਿੱਤੀ ਹੈ। Bureau report. ਲੰਘੇ ਦਿਨੀਂ ਕਾਂਗਰਸ ਵੱਲੋਂ ਸਮਰਾਲਾ ਦੇ ਵਿੱਚ ਰੈਲੀ ਰੱਖੀ ਗਈ, ਜਿਸ ਦੇ ਵਿੱਚ ਮੱਲਿਕਾ ਅਰਜੁਨ ਖੜਗੇ ਪਹੁੰਚ ਰਹੇ ਸਨ, ਪਰ ਉੱਥੇ ਇੱਕ ਝੂਠੀ ਹਵਾ ਫੈਲਾਈ ਗਈ ਕਿ ਉਸ ਰੈਲੀ ਦੇ ਵਿੱਚ ਲੋਕ ਨਹੀਂ ਦਿਖਾਈ ਦਿੱਤੇ। ਇਹ ਝੂਠੀ ਅਫਵਾਹ ਫੈਲਾਈ ਗਈ ਕਿ ਉੱਥੇ ਇਕੱਠ ਨਹੀਂ ਸੀ। ਉਹਨਾਂ ਨੇ ਕਿਹਾ ਕਿ ਜਦੋਂ ਮੱਲਿਕਾ ਅਰਜੁਨ ਖੜਗੇ ਬੋਲਣ ਲੱਗੇ ਤਾਂ ਲੋਕ ਕੁਰਸੀਆਂ ਤੋਂ ਉੱਠ ਕੇ ਚਲੇ ਗਏ। ਇਹ ਝੂਠੀ ਅਫਵਾਹ ਫੈਲਾਈ ਗਈ ਤੇ ਜਿਸ ਤੋਂ ਬਾਅਦ ਇੱਕ ਲੈਟਰ ਵੀ ਵਾਇਰਲ ਹੁੰਦਾ ਹੈ, ਜਿਸ ਦੇ ਵਿੱਚ ਕੁਝ ਕਾਂਗਰਸੀ ਆਪਣੇ ਆਪ ਨੂੰ ਲੀਡਰ ਜੋ ਕਹਿੰਦੇ ਨੇ, ਉਹਨਾਂ ਦੇ ਵੱਲੋਂ ਲੈਟਰ ਵਾਇਰਲ ਕੀਤਾ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਇਹ ਬਹੁਤ ਬੇਇੱਜ਼ਤੀ ਕੀਤੀ ਗਈ ਹੈ ਮੱਲਿਕਾ ਅਰਜੁਨ ਖੜਗੇ ਜੀ ਦੀ। ਤੇ ਇਸ ਤੋਂ ਇਲਾਵਾ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੇ ਨਾਲ ਖੜਨ ਦੀ ਗੱਲ ਕੀਤੀ ਹੈ। ਜੋ ਲੈਟਰ ਵਾਇਰਲ ਹੋਇਆ ਉਸ ਦੇ ਵਿੱਚ ਕੁਝ ਨਾਮ ਸੀ ਮਹੇਸ਼ ਇੰਦਰ ਸਿੰਘ ਜੋ ਸਾਬਕਾ ਵਿਧਾਇਕ ਨੇ, ਸੁਰਜੀਤ ਸਿੰਘ ਧੀਮਾਨ ਜੋ ਸਾਬਕਾ ਵਿਧਾਇਕ ਨੇ, ਨਿਰਮਲ ਸਿੰਘ ਸਤਰਾਣਾ ਜੋ ਸਾਬਕਾ ਵਿਧਾਇਕ ਨੇ, ਨਾਜਰ ਸਿੰਘ ਮਾਨਸ਼ਾਹੀਆ, ਜਗਦੇਵ ਸਿੰਘ ਕਮਾਲੂ, ਪਿਰਮਲ ਸਿੰਘ ਭੰਦੌੜ, ਹਰਵਿੰਦਰ ਸਿੰਘ ਲਾਡੀ, ਵਿਜੇ ਕਾਲੜਾ, ਬੰਟੀ ਵਿਸ਼ਵਨਾਥ ਬੰਟੀ ਵਿਸ਼ਵਨਾਥ ਤੇ ਰਾਜਵੀਰ ਸਿੰਘ ਰਾਜਾ ਮਹਾਰਾਜ। ਇਹ ਨਾਮ ਲੈਟਰ ਦੇ ਵਿੱਚ ਛਾਪੇ ਗਏ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ ਕੁਝ ਅਜਿਹੇ ਲੀਡਰ ਨੇ ਜਿਨ੍ਹਾਂ ਨੂੰ ਕਾਂਗਰਸ ਨੇ ਪਹਿਲਾਂ ਹੀ ਅਹੁਦੇਦਾਰੀਆਂ ਤੋਂ ਹਟਾ ਦਿੱਤਾ, ਕਾਂਗਰਸ ਨੇ ਉਹਨਾਂ ਨੂੰ ਛੇਕ ਦਿੱਤਾ। ਪਰ ਵਿੱਚ ਕੁਝ ਨਾਮ ਅਜਿਹੇ ਵੀ ਨੇ ਜਿਨ੍ਹਾਂ ਨੇ ਹੁਣ ਲੈਟਰ ਜਾਰੀ ਕੀਤੇ ਨੇ। ਉਹਨਾਂ ਨੇ ਕਿਹਾ ਕਿ ਸਾਡਾ ਇਸ ਲੈਟਰ ਨਾਲ ਕੋਈ ਲੈਣ ਦੇਣ ਨਹੀਂ ਹੈ, ਝੂਠਾ ਲੈਟਰ ਬਣਾ ਕੇ ਇਹ ਵਾਇਰਲ ਕੀਤਾ ਗਿਆ। ਉਹਨਾਂ ਨੇ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਇਹ ਲੈਟਰ ਭੇਜਿਆ। ਉਹਨਾਂ ਦੇ ਵਿੱਚ ਵਿਜੇ ਕਾਲੜਾ ਅਤੇ ਵਿਸ਼ਵਨਾਥ ਬੰਟੀ ਦਾ ਨਾਮ ਹੈ। ਉਹਨਾਂ ਨੇ ਕਿਹਾ ਕਿ ਸਾਡਾ ਇਸ ਲੈਟਰ ਨਾਲ ਕੋਈ ਲੈਣ ਦੇਣ ਨਹੀਂ ਹੈ ਅਤੇ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਜੋ ਉੱਥੇ ਇਕੱਠ ਸੀ, ਵੱਡੀ ਤਾਦਾਦ ਦੇ ਵਿੱਚ ਲੋਕ ਰੈਲੀ ਦੇ ਵਿੱਚ ਪਹੁੰਚੇ ਸਨ, ਪਰ ਵਿਰੋਧੀ ਧੜਿਆਂ ਵੱਲੋਂ ਇਹ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ। ਲੈਟਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਜੋ ਨਾਮ ਹੈ ਉਹ ਸ਼ਰੇਆਮ ਲਿਖਿਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਜੋ ਪ੍ਰਸ਼ਾਸਕ ਨੇ, ਜੋ ਉਹਨੂੰ ਪਸੰਦ ਕਰਦੇ ਨੇ, ਉਹਨਾਂ ਵੱਲੋਂ ਇਹ ਲੈਟਰ ਝੂਠਾ ਬਣਾ ਕੇ ਵਾਇਰਲ ਕੀਤਾ ਗਿਆ। ਪਰ ਅਸੀਂ ਇਸ ਲੈਟਰ ਦੀ ਤੁਹਾਨੂੰ ਅਸਲ ਸੱਚਾਈ ਦੱਸ ਦਿੱਤੀ ਹੈ। Bureau report.